ਕਿੱਥੇ ਚੱਲਿਆ ਤੂੰ ਬਬਲੀ? ਓਏ ਰੀਸ ਨਾ ਲਾ ਇਹਨੂੰ। ਚੱਲ ਆ ਜਾ, ਚੱਲੀਏ ਆਪਾਂ। ਜੀ ਅਬੂ ਵੀ ਨਾਲੇ ਚਲੇ ਗਿਆ, ਯੂਵੀ ਵੀ ਨਾਲੇ ਵਗ ਗਿਆ, ਅਬੂ ਵੀ ਨਾਲੇ ਵਗ ਗਿਆ। ਤੇ ਹੁਣ ਮੈਂ ਵਿਹੜਾ ਸੰਭਰਦੀ ਆ ਪਿਛਲਾ, ਕਿਉਂਕਿ ਹੁਣ ਇੱਥੋਂ ਪਾਥੀਆਂ ਸਾਰੀਆਂ ਚੱਕੀਆਂ ਗਈਆਂ। ਇਹਦੇ ਕੋਲੇ ਨਾ ਪਾਥੀਆਂ ਸਿੱਟੀਆਂ ਹੋਈਆਂ ਤੀਆਂ ਸਾਰੀਆਂ, ਫਿਰ ਉਹ ਅੰਦਰਲੇ ਘਰ ਲੈ ਕੇ ਜਾਣੀਆਂ ਤੀਆਂ, ਤਾਂ ਕਰਕੇ ਹੁਣ ਉਹਦੇ ਖੰਡਾਰ ਖਿੰਡਿਆ ਤਾਂ ਹੁਣ ਆਹ ਮੈਂ ਸਾਰਾ ਵਿਹੜਾ ਸਾਫ਼ ਕਰ ਦੂੰਗੀ, ਸੰਭਰਦੀ ਹਾਂ, ਕਿਉਂਕਿ ਅੰਦਰ ਮੈਂ ਝਾੜੂ ਲਾਏ। ਬਾਕੀ ਸਾਰਾ ਕੰਮ ਜਦੇ ਸਟਾਰਟ ਹੋਊਗਾ ਜਦ ਮਤਲਬ ਵੀ ਰੋਟੀ ਰੂਟੀ ਨਾਲ ਇੱਥੇ ਵਿਹੜਾ ਸੰਭਰ ਦਾਂਗੇ। ਫਿਰ ਰੋਟੀ ਤਾਂ ਅਸੀਂ ਦੇਖਦੇ ਹਾਂ ਅੰਦਰਲੇ ਚੁੱਲ੍ਹੇ ਤੇ ਲਾਵਾਂਗੇ। ਕੱਲ੍ਹ ਬੱਦਲ ਦਾ ਬਹੁਤ ਚੜ੍ਹ ਕੇ ਆਇਆ ਤਾਂ, ਪਰ ਮੀਂਹ ਨਹੀਂ ਆਇਆ। ਮੈਂ ਕਿਹਾ ਬੱਦਲ ਦਾ ਬਹੁਤ ਚੜ੍ਹ ਕੇ ਆਇਆ ਕੱਲ੍ਹ, ਮੀਂਹ ਨਹੀਂ ਆਇਆ। ਤੇ ਬਸ ਹੁਣ ਵਿਹੜਾ ਸੰਭਰਦਾ ਮੈਂ ਹਨਾ, ਮੈਸਾਂ ਵੀ ਨਲਾਣੇ ਦਾ ਕੰਮ ਕੰਪਲੀਟ ਨਾ। ਇੱਧਰ ਮੈਸਾਂ ਨਲਾ ਹੋ ਗਈਆਂ, ਉੱਧਰ ਹਜੇ ਜਿਹੜੀਆਂ ਸਾਹਮਣੇ ਖੜੀਆਂ ਉੱਧਰ ਗਊਆਂ ਨੇ। ਇੱਧਰ ਸਾਡੀਆਂ ਮੈਸਾਂ ਬੰਨੀਆਂ ਹੋਈਆਂ ਨੇ, ਉੱਧਰ ਸਾਡੀਆਂ ਗਊਆਂ ਬੰਨੀਆਂ ਹੋਈਆਂ ਨੇ। ਇਸ ਕਰਕੇ ਹਜੇ ਇੱਧਰ ਨਲਾਤੀਆਂ, ਹੁਣ ਉੱਧਰ ਨਲਾਉਣੀਆਂ ਨੇ। ਅੱਜ ਵੀਡੀਓ ਸਟਾਰਟ ਕਰ ਲਈ, welcome ਸਾਰਿਆਂ ਦਾ ਕਰਨਾ ਭੁੱਲ ਗਈ। ਤੇ ਅੱਜ BOPARAI ਫੈਮਿਲੀ ਵਿੱਚ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਿੱਚ ਤੁਹਾਡਾ ਸਵਾਗਤ ਹੈ। ਤੇ ਸਾਰੇ ਕੰਮ ਹੁਣ ਜਦੇ ਮਤਲਬ ਮੈਂ ਕਹਿ ਰਹੀ ਸੀ ਵੀ ਸਟਾਰਟ ਹੋ ਗਏ ਬਸ ਸਵੇਰ ਦੇ। ਮੀਂਹ ਆਇਆ ਹੀ ਨਹੀਂ, ਬੱਦਲ ਚੜ੍ਹ ਕੇ ਆਇਆ, ਮੀਂਹ ਆਇਆ ਹੀ ਨਹੀਂ ਹੈ ਨਾ ਰਾਤ। ਪਤਾ ਨਹੀਂ ਕਿੱਥੇ ਕਿੱਥੇ ਪੈ ਗਿਆ, ਮਤਲਬ ਕਮੈਂਟ ਆਉਂਦੇ ਨੇ ਸਾਡੇ ਮੀਂਹ ਪੈ ਗਿਆ। ਭਾਈ ਸਾਡੇ ਤਾਂ ਪਟਿਆਲੇ 'ਚ ਮੀਂਹ ਦੀ ਇੱਕ ਬੂੰਦ ਨਹੀਂ ਆਈ ਹਜੇ। ਪਟਿਆਲੇ ਤਾਂ ਪਤਾ ਨਹੀਂ, ਕਿਉਂਕਿ ਪਟਿਆਲੇ ਤਾਂ ਚੜ੍ਹ ਕੇ ਆ ਵੀ ਜਾਂਦਾ ਏ। ਮਤਲਬ ਇੱਧਰ ਹਰਦਾਸਪੁਰ, ਇੱਧਰ ਜਿਹੜਾ ਹਰਦਾਸਪੁਰ ਕਿ ਨਹੀਂ, ਇੱਧਰ ਪਿੰਡਾਂ 'ਚ ਹਜੇ ਪਿੰਡਾਂ 'ਚ ਮੀਂਹ ਆਇਆ ਨਹੀਂ ਹੈਗਾ, ਪਰ ਬੱਦਲ ਜਾ ਹੋ ਰਿਹਾ ਏ, ਅੱਜ ਵੀ ਹੋ ਰਿਹਾ ਏ। ਅੱਜ ਬਣਾਉਣੀਆਂ ਨੇ ਅਸੀਂ ਮਿੱਸੀਆਂ ਰੋਟੀਆਂ। ਮਿੱਸੀਆਂ ਰੋਟੀਆਂ ਅਸੀਂ ਦਰਾਣੀ ਜਠਾਣੀ ਆਪ ਲਾਉਂਗੇ, ਕਿਉਂਕਿ ਹਮੇਸ਼ਾ ਹੀ ਤਾਂ ਨਹੀਂ ਵੀ ਵੀ ਮਤਲਬ ਸਾਰੇ ਕੰਮ ਜਿਹੜੇ ਹੁੰਦੇ ਆ ਹਨਾ ਵੀ ਸੱਸ ਸਹੁਰਿਆਂ ਨੇ ਕਰਕੇ ਦੇਣੇ ਆ। ਵੀ ਹਾਂ, ਜੇ ਸਾਡੀ ਸੱਸ ਲਾਉਂਦੀ ਹੈ ਰੋਟੀ ਤਾਂ ਅਸੀਂ ਨਹੀਂ ਲਾਉਣੀ ਹੈਗੀ। ਮਿੱਸੀ ਰੋਟੀ ਸਾਨੂੰ ਪਸੰਦ ਬਹੁਤ ਹੈ, ਇਸ ਕਰਕੇ ਅੱਜ ਮਿੱਸੀ ਰੋਟੀ ਅਸੀਂ ਆਪ ਬਣਾਉਣੀ ਹੈ, ਸਿੱਖਣੀ ਵੀ ਹੈ, ਬਣਾਉਣੀ ਵੀ ਆ। ਮਤਲਬ ਕੋਸ਼ਿਸ਼ ਕਰਨੀ ਹੈ ਕਿ ਵੀ ਸਿੱਖਦੇ ਸਿੱਖਦੇ ਵੀ ਘਟੀਆ ਨਹੀਂ ਬਣਾਉਣੀ, ਬਣਾਉਣੀ ਵਧੀਆ ਹੀ ਹੈ ਜਿਹੜੀ ਖਾਣੀ ਵੀ ਰੋਟੀ ਅਸੀਂ ਖਾਣੀ ਹੈ, ਆਪੇ ਬਣਾ ਕੇ ਆਪੇ ਖਾਣੀ ਹੈ। ਅੱਜ ਬਣਾਉਣੀ ਵੀ ਪਹਿਲੀ ਵਾਰ ਹੈ। ਤੁਹਾਨੂੰ ਜ਼ਰੂਰ ਜਿਹੀ ਜਿਹੀਆਂ ਵੀ ਹੋਈਆਂ ਵੀਡੀਓ 'ਚ ਤੁਸੀਂ ਦੇਖ ਲਓਗੇ, ਕਈ ਜਿਹੀਆਂ ਜਿਹੀ ਜਿਹੀਆਂ ਹੋਈਆਂ ਅਸੀਂ ਤੁਹਾਨੂੰ ਦੱਸ ਦਾਂਗੇ ਵੀ ਵਧੀਆ ਬਣੀਆਂ, ਘਟੀਆ ਬਣੀਆਂ ਹਨਾ ਰੋਟੀਆਂ। ਪਰ ਬਣਾਵਾਂਗੇ ਅਸੀਂ ਦਰਾਨੀ ਜਠਾਣੀ ਆਪ ਅੱਜ ਮਿੱਸੀਆਂ ਰੋਟੀਆਂ, ਬਹੁਤ ਚਿਰ ਬਾਅਦ ਬਣਾ ਰਹੇ ਹਾਂ ਅੱਜ। ਮਤਲਬ ਸਾਨੂੰ ਬਹੁਤ ਪਸੰਦ ਨੇ ਮਿੱਸੀਆਂ ਰੋਟੀਆਂ। ਜਦ ਕਈ ਵਾਰ ਕੋਈ ਦਾਲ ਸਬਜ਼ੀ ਘਰੇ ਨਹੀਂ ਹੁੰਦੀ ਤਾਂ ਜਿਵੇਂ ਆਲੂ ਦੇ ਪਰੌਂਠੇ ਪਰੌਂਠੇ ਵਗੈਰਾ ਬਣ ਜਾਂਦੇ ਨੇ ਜਾਂ ਮਿੱਸੀਆਂ ਰੋਟੀਆਂ, ਬਸ ਆਹੀ ਹੱਲ ਹੁੰਦਾ ਇੱਕ। ਵਿਹੜਾ ਸਾਫ਼ ਕਰਦਾ ਕਿਉਂਕਿ ਬੱਦਲ ਦੇ ਬੱਦਲ ਤਾਂ ਕਦੇ ਕਦੇ ਆਉਂਦੇ ਨੇ, ਨਹੀਂ ਤਾਂ ਧੁੱਪ ਚੜ੍ਹ ਚੜ੍ਹ ਆ ਰਹੀ ਹੈ।
ਇੱਥੇ ਤਾਂ ਨਾ ਮੈਂ ਗਰਮੀ ਨਾਲ ਬੁਰੀ ਤਰ੍ਹਾਂ ਭਿੱਜ ਜਾਂਦੀ ਹਾਂ, ਕਿਉਂਕਿ ਹੁਣ ਵਿਹੜਾ ਸੁੰਬਰਨ ਦੀ ਜਿਹੜੀ ਡਿਊਟੀ ਆ ਉਹ ਮੇਰੀ ਪੱਕੀ ਲੱਗ ਗਈ ਰੋਜ਼ ਦੀ, ਕਿਉਂਕਿ ਹੁਣ ਮੈਂ ਵਿਹੜਾ ਖੁਦ ਸੁੰਬਰਿਆ ਕਰੂੰਗੀ ਪਿੱਛੇ ਵਾਲਾ। ਤਾਂ ਕਰਕੇ ਹੁਣ ਮੈਂ ਡੇਲੀ ਜਾਂ ਤਾਂ ਫਿਰ ਮੈਂ ਰੋਟੀ ਬਣਾਏ ਤੋਂ ਬਾਅਦ ਸੰਭਰਦੀ ਹਾਂ ਜਾਂ ਫਿਰ ਰੋਟੀ ਬਣਾਉਣ ਤੋਂ ਪਹਿਲਾਂ, ਪਰ ਕੋਸ਼ਿਸ਼ ਕਰਦੀ ਹਾਂ ਵੀ ਪਹਿਲਾਂ ਨਿਬੜ ਜੇ। ਅੱਜ ਤਾਂ ਲੇਟ ਹੋ ਗਏ ਕਿਉਂਕਿ ਉੱਪਰ ਤੋਂ ਸਾਰੀਆਂ ਪਾਥੀਆਂ ਤਾਰ ਤਾਰ ਕੇ ਥੱਲੇ ਸਿੱਟੀਆਂ ਨੇ, ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ। ਨਹੀਂ ਤਾਂ ਡਿਊਟੀ ਮੇਰੀ ਪੱਕੀ ਲੱਗ ਗਈ, ਚਾਹੇ ਲੇਟ ਚਾਹੇ ਸਵੇਰੇ ਸਾਜਰੇ ਚਾਹੇ ਲੇਟ ਸੁੰਬਰਾ, ਸੁੰਬਰਨਾ ਮੈਂ ਹੈ। ਇੱਕ ਨਾ ਜੇ ਕੋਈ ਚੀਜ਼ਾਂ ਪਈਆਂ ਹੁੰਦੀਆਂ ਨੇ ਮੂਹਰੇ, ਉਹਨਾਂ ਨੂੰ ਚੱਕ ਚੱਕ ਕੇ ਕੂੜਾ ਕੱਢਣਾ ਬਹੁਤ ਔਖਾ ਹੈ।
ਇਹ ਪੌੜੀ ਹੋ ਗਈ।
ਹੋਰ
ਇਹ ਪੌੜੀ ਚੀਜ਼ ਵੀ ਇਹੋ ਜਿਹੀ ਆ, ਨਾ ਬੰਦਾ ਚੱਕ ਸਕਦਾ ਇਹਨੂੰ।
ਹੋਰ ਹਿਲਾ ਵੀ ਨਹੀਂ ਮੈਂ ਸਕਦੀ ਇਹਨਾਂ ਨੂੰ। ਜਦ ਮੀਂਹ ਮੂੰਹ ਆਣਾ ਹੁੰਦਾ ਨਾ ਬਾਹਰਲਾ ਚੁੱਲ੍ਹਾ, ਤਾਂ ਫਿਰ ਅਸੀਂ ਐਂ ਢੱਕ ਦਿੰਦੇ ਹੁੰਦੇ ਹਾਂ। ਅੱਗੇ ਨਾ ਇਹਨਾਂ ਦਿਨਾਂ 'ਚ ਗੁੱਡੀਆਂ ਫੂਕਦੇ ਹੁੰਦੇ ਤੇ ਵੀ ਮੀਂਹ ਆ ਜੇ, ਹੁਣ ਤਾਂ ਕੋਈ ਗੁੱਡੀਆਂ ਵੀ ਨਹੀਂ ਫੂਕਦਾ। ਹੌਲੀ ਹੌਲੀ ਨਾ ਚਾ ਰੜਕੇ ਤੋਂ ਬਾਅਦ ਹੌਲੀ ਹੌਲੀ ਮੇਰੀ ਹੋਰ ਡਿਊਟੀਆਂ ਵੱਧ ਜਾਣੀਆਂ, ਮਤਲਬ ਹੋਰ ਕੰਮ ਸਾਂਭ ਲੈਣੇ ਆ ਹੌਲੀ ਹੌਲੀ। ਤਾਂ ਕਰਕੇ ਜਿਹੜੇ ਜਿਹੜੇ ਵੱਧਦੇ ਜਾਣਗੇ ਤੁਹਾਨੂੰ ਹੁਣ ਵੀਡੀਓ 'ਚ ਸਾਰੇ ਦਿਖਣ ਨੂੰ ਮਿਲੀ ਜਾਣਗੇ ਵੀ ਕਿਹੜੇ ਕਿਹੜੇ ਕੰਮ ਵਧਣਗੇ। ਇਸ ਕਰਕੇ ਤਾਂ ਹੀ ਮੈਂ ਆਪਦੇ ਹੀ ਕੰਮ ਹੁਣ ਅੱਜ ਕੱਲ੍ਹ ਦਿਖਾਉਂਦੇ ਆ, ਕਿਉਂਕਿ ਹੁਣ ਸਾਡੇ ਹੀ ਕੰਮ ਵੱਧ ਗਏ, ਵੀਡੀਓ ਵੀ ਨਹੀਂ ਬਣਾ ਪਾਉਂਦੀ, ਕਿਉਂਕਿ ਇੱਕ ਤਾਂ ਗਰਮੀ ਹੈ, ਗਰਮੀ ਸਿਰਫ ਐਂ ਹੁੰਦਾ ਵੀ ਕੰਮ ਨਿਬੇੜਿਓ ਵਿਹਲੇ ਹੋ ਜਾਓ। ਆ ਹਨੇਰੀ ਨੇ ਇੰਨਾ ਕੂੜਾ ਲਿਆ ਰੱਖਿਆ ਹਨਾ, ਰਾਤ ਹਨੇਰੀ ਇੰਨੀ ਚੱਲੀ, ਐ ਲੱਗ ਰਿਹਾ ਤਾਂ ਵੀ ਮੀਂਹ ਆਊਗਾ, ਮੀਂਹ ਆਇਆ ਨਹੀਂ, ਹਨੇਰੀ ਕਿਧਰੇ ਲੰਘ ਗਈ।
ਲੋਕਾਂ ਦਾ ਸਾਰਿਆਂ ਦਾ ਇਕੱਠਾ ਕਰਕੇ ਬੈਠ ਅੱਛਾ,
ਭਾਂਡੇ ਦੇ ਉਹ ਸੱਚ ਯੂਵੀ ਦੀਆਂ ਕਿਤਾਬਾਂ ਪਈਆਂ ਏ, ਉਹ ਵੀ ਦੇ ਦੀ ਹੁਣ, ਦੇ ਦਾਂਗੇ ਹਨਾ।
ਕਿੱਥੇ ਪਈਆਂ ਨੇ?
ਉੱਪਰ ਪੇਟੀ ਦੇ ਪਈਆਂ ਏ, ਭਰੀ ਪਈ ਆ ਪੇਟੀ ਕਿਤਾਬਾਂ ਨਾਲ।
ਅਸੀਂ ਕਰਨ ਲੱਗੇ ਹੁਣ ਰੋਟੀ ਦੀ ਤਿਆਰੀ, ਮਿੱਸੀ ਰੋਟੀਆਂ।
ਮਿੱਸੀ ਰੋਟੀਆਂ ਬਣਾਵਾਂਗੇ।
ਹਾਂ, ਮੈਂ ਦੱਸਤਾ ਸੀ ਪਹਿਲਾਂ ਜਦ, ਹਾਂ ਵੀ ਅੱਜ ਮਿੱਸੀਆਂ ਰੋਟੀਆਂ ਬਣਾਵਾਂਗੇ, ਵੀ ਅਸੀਂ ਦਰਾਣੀ ਜਠਾਣੀ ਦੋਨੇ ਰਲ ਮਿਲ ਕੇ ਬਣਾਵਾਂਗੇ।
ਸਾਡਾ ਚੌਪਰ ਹੋ ਗਿਆ।
ਜਈ ਜੀਆਂ ਵੀ ਬਣੀਆਂ ਤੁਹਾਨੂੰ ਉਹੀ ਜਿਹੀ ਦਿਖਾਵਾਂਗੇ।
ਪਹਿਲੀ ਵਾਰ ਬਣਾਵਾਂਗੇ ਅਸੀਂ।
ਪਹਿਲੀ ਵਾਰ ਬਣਾ ਰਹੇ ਆ ਨਾ ਆਪਣੇ ਆਪ। ਬਸ ਹੁਣ ਤਿਆਰੀ ਕਰ ਰਹੇ ਆ ਆਟਾ ਗੁੰਨਣ ਦੀ। ਆ ਨੂਣ ਮਿਰਚ ਮਸਾਲੇ ਜੇ ਮੈਂ ਸਾਰੇ ਇੱਕ ਕੌਲੀ 'ਚ ਇਕੱਠੇ ਹੀ ਪਾ ਲਏ ਆ ਅੰਦਰ ਤੋਂ, ਕਿਉਂਕਿ ਥੋੜਾ ਥੋੜਾ ਸਮਾਨ, ਹਾਂ ਥੋੜਾ ਥੋੜਾ ਸਮਾਨ ਲਿਆਉਣਾ ਨਾ ਬਹੁਤ ਔਖਾ ਅੰਦਰ ਤੇ, ਫਿਰ ਇਕੱਠਾ ਹੀ ਪਾ ਕੇ ਚੱਕ ਲਿਆਈ ਮੈਂ,
ਅੱਧੀ ਕੌਲੀ ਭਰ ਗਈ। ਤੇ ਬਾਕੀ ਸਾਰੇ ਅੱਜ ਬਹਿ ਗਏ ਟੀਵੀ ਅੱਗੇ।
ਕਿਉਂਕਿ ਅੱਜ ਵੋਟਾਂ ਦੀ ਗਿਣਤੀ ਹੋ ਰਹੀ ਹੈ
ਅੱਠ ਵਜੇ ਤਾਂ ਸਾਢੇ ਸੱਤ ਟੀਵੀ ਲਾ ਕੇ ਬਹਿ ਗਏ। ਹੁਣ ਦੇਖੋ ਜਿਹਨੂੰ ਅਸੀਂ ਵੋਟ ਪਾ ਕੇ ਆਏ ਆ।
ਵੀ ਜਿੱਤੂ ਕਿ ਨਹੀਂ ਜਿੱਤੂ।
ਹਾਂ, ਸ਼ਾਮ ਤੱਕ ਰਿਜ਼ਲਟ ਪਤਾ ਲੱਗੂਗਾ ਨਾ।
ਸ਼ਾਮ ਤੱਕ ਪਤਾ ਲੱਗਦਾ, ਕਈ ਵਾਰ ਪਤਾ ਨਹੀਂ।
ਨਾ ਕਈ ਵਾਰ ਪਹਿਲਾਂ ਵੀ ਗਿਣਤੀ ਹੋ ਜਾਂਦੀ ਆ, ਹੈ ਨਾ, ਦੁਪਹਿਰ ਤੱਕ ਵੀ ਹੋ ਜਾਂਦੀ ਆ।
ਹਾਂ, ਵੈਸੇ ਜਦ ਸ਼ੁਰੂਆਤ ਚ ਜਿਹੜਾ ਅੱਗੇ ਚੱਲ ਰਿਹਾ ਹੁੰਦਾ ਬਸ ਉਸੇ ਦੀ ਉਹ ਆਸ ਹੁੰਦੀ ਹੈ ਵੀ ਉਹੀ ਜਿੱਤੂ।
ਉਹੀ ਜਿੱਤਦਾ ਏ। ਹਾਲੇ ਤਾਂ ਬੀਜੇਪੀ ਚੱਲ ਰਿਹਾ।
ਉਹਨਾਂ ਦਾ ਦੋ ਦਾ।
ਹਾਂ, ਪੰਜਾਬ ਤੇ ਬਾਹਰ ਜ਼ਿਆਦਾ ਪੈਂਦੀ ਆ ਉਹਨੂੰ।
ਸਾਰੇ ਉਹਨੂੰ ਹੀ ਪਸੰਦ।
ਪੰਜਾਬ ਤਾਂ ਜੇ ਸਾਰਾ ਪੰਜਾਬ ਵੋਟ ਨਾ ਵੀ ਪਾਵੇ ਨਾ, ਤਾਂ ਵੀ ਉਹਦੀ ਜਿੱਤਣਾ।
ਪੰਜਾਬ ਤੇ ਬਾਹਰ ਸਾਰੀ ਮੋਦੀ ਨੂੰ ਪੈਂਦੀ ਆ। ਫੇਰ ਵੀ ਉਹਦੇ ਜਿੱਤਣਾ ਏ।
ਆਪਣਾ ਤਾਂ ਕੁਛ ਵੀ ਨਹੀਂ ਹੈਗੀ।
ਇੰਨਾ ਤਾਂ ਪੰਜਾਬ ਹੈ ਹੀ, ਐਡਾ ਹੈ ਹੀ ਨਹੀਂ ਜੀ।
ਹੈ ਨਹੀਂ ਜਿੱਡੇ ਬਾਹਰ ਹੈ।
ਬਾਹਰ ਨੇ।
ਹੋਰ
ਪੰਜਾਬ ਤੋਂ ਸਭ ਤੋਂ ਛੋਟਾ ਏ।
ਪੰਜਾਬ ਤਾਂ ਛੋਟੀ, ਉਹ ਖੁਦੇ ਕਹਿੰਦਾ ਵੀ ਪੰਜਾਬ ਮੇਰੇ ਲਈ ਛੋਟੀ ਚੀਜ਼ ਆ।
ਹੂੰ। ਹਾਂ।
ਹੂੰ।
ਹਾਂ, ਇੱਕ ਤਾਂ ਟੁੱਟ ਗਿਆ।
ਤੇ ਦੋ ਪਹਿਲਾਂ ਟੁੱਟੇ।
ਹੁਣ ਮੈਂ ਲੱਗ ਗਈ ਆਟਾ ਗੁੰਨਣ। ਆਟਾ ਨਾ ਜਿਹੜਾ ਮਿੱਸੀਆਂ ਰੋਟੀਆਂ ਦਾ ਆਟਾ ਹੁੰਦਾ, ਉਹ ਥੋੜਾ ਕੈੜਾ ਹੀ ਰੱਖਣਾ ਹੁੰਦਾ ਏ, ਫਿਰ ਪਤਲੇ ਪਾਣੀ ਹੱਥੀਆਂ ਰੋਟੀਆਂ ਫਿਰ ਐਵੇਂ ਪੱਕਦੀਆਂ ਨੇ ਹਨਾ। ਬਸ ਬਣ ਜਾਣ ਸਾਡੇ ਤੋਂ। ਤੇ ਉੱਧਰ ਭਾਈ ਨੂੰ ਜਿਹੜੀਆਂ ਆਹ ਕਵਾੜ ਪਿਆ ਤਾ ਉਹ ਦੇ ਕੇ ਆਏ ਆ।
ਉਹ ਦੇ ਕੇ ਆਇਆ।
ਹੁਣ ਉਹ ਵਿੱਚ ਕਿੱਦਣ ਦੇ ਡੀਕ ਰਹੇ ਤੇ ਵੀ ਭਾਈ ਆਊਗਾ ਵੀ ਉਹਨੂੰ ਸਾਰਾ ਵੇਚਣਾ ਏ। ਕਬਾੜ ਨਾਲ ਭਰਿਆ ਪਿਆ ਤੀ, ਗੱਤੇ ਗੁੱਤੇ, ਯੂਵੀ ਦੀਆਂ ਕਿਤਾਬਾਂ ਨਾਲ ਪੇਟੀ ਭਰੀ ਪਈ ਤੀ, ਸਾਰੀਆਂ ਵੇਚਤੀਆਂ ਅੱਜ। ਕਿਉਂਕਿ ਜਿੰਨਾ ਹੀ ਨਾ ਕਬਾੜ ਜਿਹਾ ਹੋਈ ਜਾਂਦਾ ਏ, ਉਨਾ ਹੀ ਵੱਧ ਖਲਾਰਾ, ਮਿੱਟੀ ਘੱਟਾ ਉੱਪਰ।
ਨਾਲੇ ਉਹ ਕੰਮ ਦੀਆਂ ਵੀ ਨਹੀਂ ਹੈਗੀਆਂ।
ਕੰਮ ਦੀਆਂ ਤਾਂ ਹੈ ਨਹੀਂ, ਦੋ ਤਿੰਨ ਸਾਲ ਦੀਆਂ ਹੀ ਪਈ ਤੀਆਂ, ਫਿਰ ਅੱਜ ਭਾਈ ਨੂੰ ਸਾਰੀਆਂ ਵੇਚ।
ਉਹ ਐਵੇਂ ਵੀ ਨਹੀਂ ਵੀ ਕਿਸੇ ਹੋਰ ਜਵਾਕ ਨੂੰ ਦੇ ਦੀ, ਕਿਉਂਕਿ ਚੇਂਜ ਹੋ ਜਾਂਦੀਆਂ ਨੇ ਸਕੂਲ ਚੋਂ।
ਹਾਂ, ਪ੍ਰਾਈਵੇਟ ਸਕੂਲਾਂ 'ਚ ਨਾ ਕਿਤਾਬਾਂ ਬਦਲ ਜਾਂਦੀਆਂ ਨੇ, ਤਾਂ ਕਰਕੇ ਅਸੀਂ ਪੁਰਾਣੀਆਂ ਦੰਦੇ ਦਿੰਦੇ ਨਹੀਂ ਕਿਸੇ ਨੂੰ।
ਹਾਂ।
ਫਿਰ ਐਵੇਂ ਹੁੰਦਾ ਫਿਰ ਫਿਰ ਨਿਆਣੇ ਭਾਈ ਕਈ ਲੰਦੇ ਵੀ ਨਹੀਂ।
ਲਿਖ ਵੀ ਦਿੰਦੇ ਆ ਨਾ ਉਹ, ਫਿਰ ਵਿੱਚ ਭਰ ਭਰੇ ਵੀ ਤੇ ਜਾਂਦਾ ਏ।
ਹਾਂ ਹਾਂ, ਉਹੀ ਕਹਿ ਰਹੀ ਵੀ ਬੱਚੇ ਫਿਰ ਉਹ ਕਿਤਾਬਾਂ ਮੈਡਮ ਕੁਐਸਚਨ ਆਨਸਰ ਵਿੱਚ ਕਿਤਾਬਾਂ ਦੇ ਲਿਖਵਾ ਦਿੰਦੀਆਂ ਨੇ, ਫਿਰ ਉਹ ਗੰ ਇੰਨਾ ਗੰਦ ਮੰਦ ਪਾਇਆ ਵਾ ਹੁੰਦਾ ਕਿਤਾਬਾਂ 'ਚ, ਫਿਰ ਲੰਦੇ ਨਹੀਂ ਹੈਗੇ।
ਹਾਂ। ਵਿੱਚੇ ਕਰਾਉਂਦੀਆਂ ਨੇ, ਫਿਲਅਪਸ ਹੁੰਦੀਆਂ ਨੇ, ਸਾਰਾ ਕੁਝ ਵਿੱਚ ਕਰਾ ਦਿੰਦੀਆਂ ਨੇ। ਲੰਦੇ ਵੀ ਨਹੀਂ ਨਾ।
ਪਹਿਲਾਂ ਤਾਂ ਜਦ ਪਹਿਲਾਂ ਪੁਰਾਣੀਆਂ ਕਿਤਾਬਾਂ ਲਏ ਕਰਦੇ ਤੇ ਪੈਸੇ ਵੱਟੇ ਲੈ ਪੈਸੇ ਦੇ ਕੇ ਅੱਧ ਮੁੱਲ 'ਚ ਕਿਤਾਬਾਂ ਖਰੀਦੇ ਕਰਦੇ ਤੇ, ਹੁਣ ਤਾਂ ਇਹੀ ਦੇ ਦਿੰਦੇ ਆ ਜਿਹਨੇ ਲੈਣੀਆਂ ਹੁੰਦੀਆਂ, ਪਰ ਹੁਣ ਉਹ ਕਿਤਾਬਾਂ ਹੀ ਨਹੀਂ ਹੈਗੀਆਂ, ਲੰਦੇ ਵੀ ਨਹੀਂ, ਹਰ ਸਾਲ ਬਦਲ ਜਾਂਦੀਆਂ ਨੇ।
ਅੱਧ ਮੁੱਲ ਚ। ਹਾਂ, ਅੱਧ ਮੁੱਲ ਚ ਲੈ ਕਰਦੇ ਸੀ। ਹਾਂ, ਉਹ ਲੰਦੇ ਹੀ ਵੀ ਨਹੀਂ ਹੈਗੇ।
ਹਜੇ ਆ ਮੈਂ ਨਹੀਂ ਬਣਾਈ ਹੈਗੀ ਇਹ ਮੈਂ, ਹਾਂ ਇਹ ਤਾਂ ਕਰਕੇ ਮੈਂ ਹਜੇ ਪਾਉਣੀ ਹੈ।
ਮੈਂ ਟਰਾਈ ਕਰਕੇ ਦੇਖਣ ਲੱਗੀ ਤੀ।
ਫਿਰ ਮੈਂ ਕਹਿਤਾ ਤੀ ਇਹਨੂੰ ਵੀ ਜਿਹੜਾ ਤੈਨੂੰ ਕੰਮ ਆਸਾਨ ਲੱਗਦਾ ਹੈ ਨਾ ਵੀ ਉਹ ਫੜ ਲੈ, ਚਾਹੇ ਰਾੜਨੇ ਵਾਲਾ ਚਾਹੇ ਪਾਣੇ ਵਾਲਾ, ਵੀ ਦੂਜਾ ਮੈਂ ਬਣਾ।
ਇਹਦਾ ਪਾ ਤਾਂ ਦੰਦੀ, ਪਾ ਤਾਂ ਦੰਦੀ, ਪਰ ਮੈਂ ਟਾਈਮ ਬਹੁਤ ਨਹੀਂ ਦਿੱਤਾ।
ਜਿੰਨਾ ਚਿਰ ਪੱਕੂਗੀ ਠੀਕ ਹੈ, ਉਹ ਤੋਂ ਬਾਅਦ ਫਿਰ ਅਸੀਂ ਘੀ ਲਾ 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 ਪਰੌਂਠੇ ਬਣਾ ਲੈਣੇ। ਲੂਣ ਮਿਰਚ ਤਾਂ ਸਾਰਾ ਕੁਝ ਪਾਇਆ ਵਈ ਹੈ, ਪਿਆਜ਼ ਪਾਇਆ ਹੋਇਆ ਨਾ, ਹੋਰ ਕਿਆ ਹੈ।
ਹਾਂ,
ਫਿਰ ਅਸੀਂ ਘੀ ਲਾ ਕੇ ਬਣਾ ਦੇਣੇ ਜੇ ਔਖੇ ਹੋਏ ਜ਼ਿਆਦਾ, ਇੱਕ ਦੋ ਪਹਿਲਾਂ ਟਰਾਈ ਕਰ ਲਈਏ
ਐਵੇਂ ਦੀ ਵੀ ਪਈ ਗਈ, ਠੀਕ ਆ, ਜਿਹੀ ਜੀ ਮੈਂ ਬਣਾਈ ਆ।
ਹੈ। ਐਵੇਂ ਦੀ ਵੀ ਮੈਨੂੰ ਐ ਵੀ ਚੱਚੀ ਨਾ ਖੜੂਗਾ ਰੜੂਗੀ ਵੀ ਤਾਂ ਹੀ ਫਿਰ ਕੱਚੀਆਂ ਅੰਦਰ ਫੜਾਈ ਗਏ, ਫਿਰ ਆਪਾਂ ਨੂੰ ਗਾਲਾਂ ਕੱਢਣਗੇ ਵੀ ਕੱਚੀਆਂ ਰੋਟੀਆਂ ਦੇ ਰਹੀਆਂ ਹੀ ਬਣਾ ਬਣਾ ਕੇ।
ਰਾੜ ਬਣਾਉਣੀ ਦੀ ਕਿਉਂਕਿ ਮੈਂ ਪਾਨੀ ਹੁੰਦੀ ਆ ਹਮੇਸ਼ਾ, ਹਨਾ।
ਹੋਰ ਹੁਣ ਦੋਨੇ ਪਾਸੇ ਦੇਖਣੇ ਪੈਣੇ। ਹੋਰ ਰਾੜਨੇ ਦੀ ਵੀ ਤਾਂ ਟੈਨਸ਼ਨ ਹੈ, ਬਣਾਉਣੇ ਦੀ ਹੋਣੀ ਨਾ ਹੈਗੀ। ਕਿੰਨਾ ਔਖਾ ਹੁੰਦਾ ਜਿਹੜੀ ਚੀਜ਼ ਨਹੀਂ ਆਉਂਦੀ ਹੋਣੀ ਹੁੰਦੀ ਆਪਣੀ, ਫਿਰ ਉਹ ਆਪਾਂ ਨੂੰ ਆਪਣੇ ਆਪ ਕਰਨੀ ਪੈਂਦੀ ਹੈ।
ਸਿੱਖਣੀ ਤਾਂ ਪਊਗੀ ਹੁਣ।
ਧੂੰਆਂ ਤਾਂ ਉੱਠ ਰਿਹਾ ਏ, ਹੁਣ ਰੋਟੀ ਪਤਾ ਨਹੀਂ ਬਣ,
ਨਾ, ਅੱਗ ਤਾਂ ਬਲ ਰਹੀ ਆ।
ਬਸ ਰੋਟੀ ਬਣ ਜਾਏ। ਮਿੱਸੀ ਮਿੱਸੀਆਂ ਰੋਟੀਆਂ ਸਾਨੂੰ ਪਸੰਦ ਬਹੁਤ ਨੇ। ਫਿਰ ਘੀ ਲਾ ਲਾ ਕੇ ਰੋਜ਼ ਕਿਹੜਾ ਪੱਕ ਬਣਾ ਖਾਣ ਨੂੰ ਜੀ ਕਰਦਾ ਏ, ਗਰਮੀ ਹੈ।
ਗਰਮੀ ਆ ਨਾ, ਕਿਉਂਕਿ ਜੇ ਫਿਰ ਘੀ ਵਾਲੀ ਖਾ ਵੀ ਲੈਂਦੇ ਆ, ਬਾਅਦ ਚੋਂ ਪਿਆਸ ਲੱਗੀ ਜਾਂਦੀ ਆ ਸਾਰਾ ਦਿਨ।
ਹੋਰ ਸਾਰੀ ਦਿਹਾੜੀ ਪਾਣੀ ਪਾਣੀ।
ਇਹ ਤੋਂ ਬਾਅਦ ਪਹਿਲਾਂ ਤਵੀ ਸਾਫ਼ ਕਰ ਲਾਂਗੇ। ਆ ਪਹਿਲੀ ਰੋਟੀ ਦਿਖਾ ਦਿਓ ਮੇਰੀ।
ਤੇ ਮਨਦੀਪ ਦੱਸੂਗੀ ਵੀ ਰੋਟੀ ਕਿਵੇਂ ਬਣਾਊਗੀ, ਕਿਉਂਕਿ ਮੇਰੇ ਤੋਂ ਬਹੁਤ ਔਖੀ ਬਣੀ, ਕਿਉਂਕਿ ਮੈਂ ਨਾ ਇਹਦੇ ਕਿ ਧਿਆਨ ਨਹੀਂ ਦਿਆ ਜਦ ਇਹਨੇ ਪਹਿਲੀ ਰੋਟੀ ਬਣਾਈ ਤੀ।
ਆ ਦੇਖੋ,
ਹੁਣ ਦੇਖੋ ਕਿਵੇਂ ਬਣਾਊਗੀ।
ਪਹਿਲਾਂ ਐ ਪੇੜਾ ਲੈ ਕੇ ਬਸ ਉਵੇਂ ਮੱਕੀ ਦੇ ਆਟੇ ਵਾਂਗੂ ਲੋਈਆ ਬਣਾ ਲੈਣਾ।
ਇਹ ਸਾਡੇ ਲਈ ਇੱਕ ਚੈਲੰਜ ਹੋਇਆ ਪਿਆ ਅੱਜ ਵੀ ਅਸੀਂ ਬਣਾਣੀ ਹੀ ਆਪੇ ਆ, ਜਿਵੇਂ ਮਰਜ਼ੀ ਬਣਾਈਏ। ਨੇੜੇ ਤੇ ਦਿਖਾਈ।
ਐਵੇਂ ਦੇਖੋ, ਗੋਲ ਗੋਲ ਲੋਈਆ ਲੈ ਲੈਣਾ। ਉਹ ਤੋਂ ਬਾਅਦ ਜੇ ਐ ਵੱਧਦੀ ਆ ਤਾਂ ਵਧਾ ਲਓ, ਜਿੰਨੀ ਕੁ ਵੱਧਦੀ ਆ ਉਨੀ ਤਾਂ ਵਧਾਉਂਗੀ ਮੈਂ,
ਹਾਂ ਨਹੀਂ ਵੱਧਦੀ ਆਪਣੀ। ਹੂੰ ਉਹ
ਬਾਕੀ ਨਹੀਂ ਐਵੇਂ ਪਲੇਟ ਤੇ ਵਧਾ ਸਕਦੇ ਆ ਫਿਰ।
ਹਾਂ ਪਹਿਲਾਂ ਮੈਂ ਆਹ ਰੋਟੀ ਮੇਰੀ ਵੇਲੀ ਹੋਈ ਆ ਦੇਖੋ, ਮੈਂ ਇੱਥੇ ਬਣੀ ਨਹੀਂ, ਫਿਰ ਮੈਂ ਦੂਜੇ ਪਾਸੇ ਮੈਂ ਬਹਿ ਗਈ ਹੁਣ।
ਐਵੇਂ ਵੀ ਛੇਤੀ ਹੋ ਜਾਂਦੀ ਆ, ਨਹੀਂ ਬਾਕੀ ਮੈਂ ਹੱਥ ਨਾਲ ਟਰਾਈ ਕਰੂੰਗੀ।
ਹਾਂ ਵਧੀਆ ਬਣ ਗਈ।
ਹੂੰ ਆ ਦੇਖੋ,
ਜੇ ਤੁਹਾਡੇ ਮਿੱਸੀਆਂ ਰੋਟੀਆਂ ਨਹੀਂ ਬਣਾਉਣੀਆਂ ਤਾਂ ਤੁਸੀਂ ਐਵੇਂ ਬਣਾ ਕੇ ਦੇਖ ਲਿਓ।
ਆ ਦੇਖੋ,
ਮੇਰੇ ਤੇ ਬਣੀ ਬਹੁਤ ਸੋਹਣੀ ਬਣ ਗਈ। ਠੀਕ ਆ ਠੀਕ ਆ।
ਠੀਕ ਆ,
ਰਾੜ ਤਾਂ ਮੈਂ ਆਪੇ ਦਊਂਗੀ, ਬਸ ਬਣਾਈ ਜਾਈ ਹਨਾ।
ਨਾਲ ਛੇਤੀ ਪਾਉਂਗੀ
ਹਾਂ ਅੱਜ ਸਿੱਖੋ ਸਾਤੋਂ ਮੱ ਨਾ ਇਹਦੀਆਂ ਮਿੱਸੀਆਂ ਰੋਟੀਆਂ।
ਮਿੱਸੀਆਂ ਰੋਟੀਆਂ। ਜੇ ਐਵੇਂ ਹੱਥ ਨਾਲ ਨਹੀਂ ਬਣਾਉਂਦੇ ਆ, ਉਹ ਨੀਚੇ ਉਹ ਲਿਫਾਫਾ ਰੱਖ ਲੈਂਦੇ ਨੇ ਨਾ।
ਮੱਕੀ ਦੀ ਵੀ ਏਦਾਂ ਬਹੁਤ ਲੋਕ ਏਦਾਂ ਹੀ ਬਣਾਉਂਦੇ ਆ। ਹਾਂ ਲਿਫਾਫਾ ਰੱਖ ਲੈਂਦੇ ਆ।
ਨਾ ਪੇੜਾ
ਇਹੀ ਜਿਹੀ ਕੋਈ ਚੀਜ਼ ਨਹੀਂ ਹੈਗੀ ਜਿਹੜੀ ਆਪਾਂ ਨਹੀਂ ਬਣਾ ਸਕਦੇ।
ਨਾ।
ਹੌਲੀ ਹੌਲੀ ਹੁਣ ਸਾਰਾ ਕੁਝ ਸਿੱਖਣਾ ਹੀ ਪਊਗਾ।
ਸਿੱਖ ਲਾਂਗੇ ਕੋਈ ਨਾ, ਮੈਂ ਸਿੱਖ ਜੂੰਗੀ ਬਾਅਦ ਚ ਨਾ।
ਹਾਂ, ਸਿਆਲ ਚ ਐਤਕੀ ਮੱਕੀ ਦੀਆਂ ਰੋਟੀਆਂ ਬਣਾਇਆ ਕਰਾਂਗੇ।
ਹਾਂ,
ਹਾਂਜੀ।
ਮੱਕੀ ਦੀ ਰੋਟੀ ਤੈਨੂੰ ਸਿਖਾ ਦੂੰਗੀ, ਮੱਕੀ ਰੋਟੀ ਤੈਨੂੰ ਨਹੀਂ ਆਉਂਦੀ ਨਾ।
ਹਾਂ, ਸਿੱਖ ਤਾਂ ਮੈਂ ਛੇਤੀ ਜਾਂਦੀ ਆ।
ਹਾਂ,
ਮਿੱਸੀਆਂ ਰੋਟੀਆਂ ਦਾ ਜੇ ਆਪਾਂ ਹੌਲੀ ਹੌਲੀ ਫਿਰ ਦੂਜੇ ਲੋਟ ਵੀ ਸਿੱਖ ਲਾਂਗੇ ਹੱਥ।
ਵਧੀਆ ਬਣੀ ਵੀ ਆ।
ਹੂੰ, ਵਧੀਆ ਬਣੀ ਵੀ ਆ।
ਅੱਛਾ ਅੱਛਾ, ਠੀਕ
ਐ ਠੀਕ ਆ, ਨਾਲੇ ਪਾਣੀ ਪੱਕੀਆਂ ਨੇ।
ਠੀਕ ਹੈ, ਠੀਕ।
ਹੋਰ ਠੀਕ ਆ।
ਹਾਂ,
ਐਵੇਂ
ਆ ਦੇਖੋ ਸਾਡੀਆਂ ਰੋਟੀਆਂ ਜਮਾਂ ਹੀ ਤੰਦੂਰ ਵਰਗੀਆਂ ਪੱਕ ਰਹੀਆਂ ਨੇ
ਦੇਸੀ ਜੁਗਾੜ ਦੇ ਨਾਲ
ਦੇਸੀ ਜੁਗਾੜ ਦੇ ਨਾਲ। ਅੱਜ ਜੋ ਮਰਜ਼ੀ ਹੋ ਜਾਏ, ਅਸੀਂ ਸਾਰਿਆਂ ਨੂੰ ਮਿੱਸੀਆਂ ਰੋਟੀਆਂ ਖਿਲਾ ਕੇ ਛੱਡਾਂਗੇ ਆਪਣੇ।
ਖਿਲਾਣੀਆਂ ਨੇ, ਘੀ ਵਾਲੀਆਂ ਨਹੀਂ ਅਸੀਂ ਖਵਾਉਣੀਆਂ।
ਹਾਂ, ਕਿਉਂਕਿ ਅਸੀਂ ਵੀ ਘੀ ਵਾਲੀਆਂ ਰੋਜ਼ ਖਾ ਨਹੀਂ ਸਕਦੇ ਹੈਗੇ,
ਹੋਰ ਪਰੌਂਠੇ ਤਾਂ ਖਰਾਬ ਕਰ ਰਹੇ ਨੇ ਗਰਮੀ 'ਚ
ਗਰਮੀ 'ਚ ਖਰਾਬ ਕਰਦੇ ਨੇ।
ਖਾ ਖਾ ਕੇ ਅਸੀਂ ਪਰੌਂਠੇ ਹੁਣ।
ਹੋਰ
ਕੁਝ ਮਿੱਠੀਆਂ ਮਿਰਸੀਆਂ ਰੋਟੀਆਂ ਜ਼ਿਆਦਾ ਸਵਾਦ ਲੱਗਦੀਆਂ।
ਮਿੱਸੀਆਂ ਰੋਟੀਆਂ ਕਈ ਹੋ ਗਿਆ ਮਹੀਨਾ ਡੇਢ ਮਹੀਨਾ ਦੋ ਖਾਈਆਂ ਨੂੰ, ਨਾਲ ਪਿਆਜ਼, ਮੱਖਣੀ, ਲੱਸੀ।
ਹਾਂ, ਨਾਲ ਪਿਆਜ਼ ਕੱਟ ਕੇ ਮੱਖਣੀ ਲੱਸੀ। ਜਿੱਦਣ ਐਵੇਂ ਮੱਖਣੀ ਲੱਸੀ ਹੁੰਦੀ ਹੈ ਤਾਜ਼ੀ, ਅਸੀਂ ਤਾਂ ਫਿਰ ਐਂ ਕੁਛ ਬਣਾ ਲੈਂਦੇ ਹੁੰਦੇ ਹਾਂ।
ਹੋਰ ਅਸੀਂ ਖਾਣਾ ਪੀਣਾ ਦੇਖੋ ਹਰ ਵੀਡੀਓ 'ਚ ਨਾਲ ਐਡ ਕਰਦੇ ਆ, ਕਿਉਂਕਿ ਇਹ ਆਪਣਾ ਹਨਾ ਮੇਨ ਉਹ ਆ ਪਾਰਟ ਹੈ, ਜ਼ਿੰਦਗੀ ਦਾ ਹਿੱਸਾ ਹੈ ਖਾਣਾ ਪੀਣਾ।
ਹਿੱਸਾ ਹੈ।
ਹੁਣ ਇਹ ਤਾਂ ਹਨਾ ਵੀਡੀਓ 'ਚ ਆਪਾਂ ਹਰ ਵਾਰੀ ਦਿਖਾਉਂਦੇ ਦਿਖਾਉਂਦੇ ਵੀ ਅੱਜ ਅਸੀਂ ਆਹ ਬਣਾ ਰਹੇ ਹਾਂ, ਖਾ ਰਹੇ ਹਾਂ ਨਾ, ਇਹ ਜ਼ਿੰਦਗੀ ਦਾ ਮੇਨ ਹਿੱਸਾ ਖਾਣਾ ਪੀਣਾ, ਇਸ ਕਰਕੇ ਇਹ ਤਾਂ ਵੀਡੀਓ 'ਚ ਪੱਕਾ ਦਿਖਾਉਣਾ ਹੀ ਦਿਖਾਉਣਾ ਹੈ ਹਨਾ।
ਕਾਲੀ ਕੁਛ ਪਾਣੀ ਪੂਣੀ ਕੁਛ ਪਿਲਾ ਦੋ।
ਰੋਕ ਦੇ।
बढ़िया बनाया था, लेकिन अभी तुम लोग मेरे प्लान के लिए रेडी हो जाओ। तू जो कर सकता है कर ले, पता चलेगा तुम लोग को जल्दी कि मैं क्या कर सकता हूँ।
ਵਧੀਆ ਬਣੀ ਵੀ ਆ, ਟੇਸਟੀ।
सर क्या हुआ? लॉस सैंटोस का प्रेसिडेंट क्या बोल रहा था?
ਮਾਖਣੀ।
तुमने न्यूज़ तो देख ही लिया होगा। हाँ ना सर, मैंने न्यूज़ पे देखा कि आपने लॉस सैंटोस मिलिट्री चीफ को मारने की कोशिश की थी। नहीं नहीं, मैंने ऐसा कुछ भी नहीं किया था।
ਲੋ ਜੀ, ਰੋਟੀਆਂ ਬਣ ਗਈਆਂ, ਔਖੀਆਂ ਸੌਖੀਆਂ ਬੜੀਆਂ ਸੋਹਣੀਆਂ ਜਿਹੀਆਂ ਬਣਾ ਬਣਾ ਕੇ ਅਸੀਂ ਤੰਦੂਰ ਵਰਗੀਆਂ ਸਾਰੇ ਟੱਬਰ ਨੂੰ ਖਿਲਾਤੀਆਂ।
ਖਿਲਾਤੀਆਂ
ਰੁਕੀਆਂ ਨਹੀਂ ਹੈਗੀਆਂ, ਕੋਈ ਐਵੇਂ ਨਹੀਂ ਹੈਗਾ ਜਲੀ ਸੜੀ ਵਿੰਗੀ ਟੇਢੀ ਨਾ, ਬਹੁਤ ਸੋਹਣੀਆਂ ਰੋਟੀਆਂ ਬਣਾ ਕੇ ਉਹ ਵੀ ਜਿਵੇਂ ਤੰਦੂਰ ਦੀਆਂ ਮਿੱਸੀਆਂ ਰੋਟੀਆਂ ਆਪਾਂ ਰੈਸਟੋਰੈਂਟ ਨਹੀਂ ਖਾਂਦੇ, ਅੱਜ ਅਸੀਂ ਉਵੇਂ ਬਣਾਈਆਂ ਤੰਦੂਰ ਦੀਆਂ ਮਿੱਸੀਆਂ ਰੋਟੀਆਂ, ਐਨ ਪਤਲੀਆਂ ਪਤਲੀਆਂ ਸੋਹਣੀਆਂ ਸੋਹਣੀਆਂ ਜੀਆਂ।
ਪਤਲੀਆਂ ਪਤਲੀਆਂ ਐਨ। ਉਹ ਵੀ ਰੋ ਰਿਹਾ ਅੰਦਰ, ਮੈਨੂੰ ਭੁੱਖ ਲੱਗ ਗਈ।
ਆਗੂ ਨੂੰ
ਇੱਕ ਮਿੰਟ,
ਕੀ ਹੋ ਗਿਆ?
ਕਿੰਨੇ ਕੁ ਰਹਿ ਗਈਆਂ?
ਬਣ ਗਿਆ ਬਸ।
ਰੋ ਰਿਹਾ ਤਾਂ ਬਹੁਤ।
ਉਹ ਦੁੱਧ ਪੀਣਾ।
ਚਲੋ ਜੀ ਸਾਡੇ ਲੋ ਜੀ, ਹੁਣ ਲੈ ਲਈ ਅਸੀਂ ਰੋਟੀ ਹੈ, ਰਾੜਤੀਆਂ ਤੇਰੀਆਂ ਤੰਦੂਰ ਵਰਗੀਆਂ।
ਹੋਰ ਰਾੜੀ ਆ ਮੇਰੀਆਂ ਨੇ, ਆ ਮੇਰੀਆਂ ਨੇ, ਆ ਪਿਆਜ਼ ਧੋਏ ਹੋਏ ਨੇ,
ਹਾਂ ਹਾਂ, ਲੈ ਲੈ, ਪਿਆਜ਼ ਤਾਂ ਵਾਧੂ ਹੈ।
ਧੋਏ ਹੋਏ ਆ।
ਹਾਂ, ਧੋ ਕੇ ਰੱਖਿਆ ਮੈਂ। ਲੋ ਜੀ, ਹੁਣ ਪਾ ਲਈਏ ਮੱਖਣੀ। ਮੱਖਣੀ ਜਾ ਰਹੀ ਹੈ ਸਾਡੀ ਰੁੜਦੀ।
ਮੈਂ ਇਹਨੂੰ ਦੱਸਣ ਲੱਗ ਸੋਚਣ ਲੱਗ ਪਹਿਲਾਂ ਕੀ
ਕੀ?
ਕੀ ਲਿਖੀ ਹੈ।
ਅੱਛਾ, ਇੱਧਰ ਪਿਆਜ਼। ਲੋ ਜੀ, ਨਾ ਸਾਰਾ ਕੰਮ ਨਿਬੇੜ ਲਿਆ, ਰੋਟੀ ਰੋਟੀ ਖਾ ਲਈ, ਸਾਰਾ ਕੰਮ ਨਿਬੇੜਿਆ, ਨਹਾ ਧੋ ਕੇ ਹੁਣ ਬਹਿ ਗਏ ਤੇ ਕੱਪੜੇ ਕੁਪੜੇ ਬਦਲ ਲਏ ਆਪਦੇ, ਕਿਉਂਕਿ ਗਰਮੀ 'ਚ ਭਿੱਜ ਜਾਂਦੇ ਐਨ, ਫਿਰ ਸਵੇਰੇ ਐਨ ਲੱਥੋਂ ਪੱਥ ਗਰਮੀ 'ਚ ਹੋ ਜਾਂਦੇ ਆ। ਗਰਮੀ ਬਹੁਤ ਜ਼ਿਆਦਾ ਹੈ, ਮੀਂਹ ਵੀ ਨਹੀਂ ਆਇਆ ਹੈਗਾ, ਬੱਦਲ ਆ ਹੋ ਕੇ ਕਿੱਧਰ ਇਹਨੂੰ ਲੰਘ ਲਿਆ। ਬਸ ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਸੀਗੀ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗੀ ਤੇ ਸਾਡੇ ਚੈਨਲ ਨੂੰ ਜਾਂਦੇ ਜਾਂਦੇ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ, ਕਮੈਂਟ ਬਸ ਜ਼ਰੂਰ ਕਰਦੇ ਰਹੋ, ਕਿਉਂਕਿ ਕਮੈਂਟ ਵਧੀਆ ਵਧੀਆ ਤੁਹਾਡੇ ਕਮੈਂਟਾਂ ਦੀ ਉਹ ਵੇਟ ਹੁੰਦੀ ਹੈ ਜ਼ਿਆਦਾਤਰ। ਤੇ ਹੁਣ ਮਿਲਾਂਗੇ ਆਪਣੇ ਅਗਲੀ ਵੀਡੀਓ 'ਚ।